Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਆਹ ਹੁੰਦਾ ਆ ਮੋਹ ਪਿਆਰ। ਇੱਕ ਬੰਨੇ ਮੰਨ ਲਓ ਵੀ ਕਿਸੇ ਬੰਦੇ ਨੂੰ ਇਹਨਾਂ ਨਾਲ ਇਸ਼ਕ ਹੋ ਗਿਆ ਨਾ, ਤੇ ਦੂਜੇ ਪਾਸੇ ਉਹਨੂੰ ਆਪਾਂ ਕਹੀਏ ਕਿ ਤੂੰ ਬਾਹਰ ਕੈਨੇਡਾ ਚੱਲ ਜਾ, ਤੈਨੂੰ ਉੱਥੇ ਸੈੱਟ ਕਰਾ ਦਿੰਦੇ ਆ। ਤਾਂ ਇਹੋ ਇਹੋ ਜਿਹੇ ਵੀ ਵੀਰ ਹੈਗੇ ਆ ਕਿ ਇਹਨਾਂ ਨਾਲ ਇੰਨਾ ਪਿਆਰ ਆ, ਇਹਨਾਂ ਕਰਕੇ ਕੈਨੇਡਾ ਦੇ ਵੀਜ਼ੇ ਰੱਦ ਕਰਤੇ। ਇਹੋ ਜਿਹਾ ਪਿਆਰ ਆ, ਦਿਲੋਂ ਪਿਆਰ। ਇਹਨਾਂ ਦਾ ਨਸ਼ਾ ਹੀ ਇੱਕ ਇੱਦਾਂ ਦਾ ਹੈ ਕਿ ਇਹ ਨਹੀਂ ਛੱਡੇ ਜਾਂਦੇ। ਸਮੈਕ ਛੁੱਟ ਜੂ, ਗੋਲੀਆਂ ਛੁੱਟ ਜਾਣਗੀਆਂ, ਸਾਰੇ ਨਸ਼ੇ ਛੁੱਟ ਜਾਣਗੇ, ਪਰ ਜਿਹੜਾ ਘੋੜੇ ਘੋੜੀ ਦਾ ਨਸ਼ਾ ਹੈ ਨਾ, ਇਹ ਨਹੀਂ ਜੇ ਛੁੱਟਦਾ ਨਾ ਬੇਟੇ। ਇਹ ਇੱਕ ਇਹੋ ਜਿਹਾ ਨਸ਼ਾ ਆ ਕਿ ਮੈਂ ਕਹਿੰਦਾ ਕਿ ਰਗ ਰਗ ਦੇ ਵਿੱਚ ਵੱਸਦਾ ਇਹ ਨਸ਼ਾ। ਖੂਨ ਨਹੀਂ ਜਿੱਦਾਂ ਮੰਨ ਲਓ ਨਾੜਾਂ ਦੇ ਵਿੱਚ ਦੌੜਦਾ, ਇੱਦਾਂ ਘੋੜੇ ਦੌੜਦੇ ਆ, ਦਿਲ 'ਚ ਧੜਕਦੇ ਆ, ਦਿਮਾਗ 'ਚ ਰਹਿੰਦੇ ਆ। ਇਹ ਪਿਆਰ ਇੱਕ ਇਹਨਾਂ ਦਾ ਇਹੋ ਜਿਹਾ ਚੀਜ਼ ਆ। ਫਿਰ ਜਦੋਂ ਇਹਨਾਂ 'ਤੇ ਸਵਾਰੀ ਕਰੀਦੀ ਨਾ, ਤੇ ਉਹ ਨਜ਼ਾਰਾ ਆਉਂਦਾ। ਮੈਂ ਕਹਿੰਦਾ ਕਿ ਆਡੀ ਵਾਲੇ ਬੰਦੇ ਨੂੰ ਓਨਾ ਗੱਡੀ 'ਚ ਬਹਿ ਕੇ ਨਜ਼ਾਰਾ ਨਹੀਂ ਆਉਣਾ ਜਿੰਨਾ ਘੋੜੀ 'ਤੇ ਬਹਿ ਕੇ ਆਉਂਦਾ। ਘੋੜੀ ਇੱਕ ਸਵਾਰੀ ਇਹੋ ਜਿਹੀ ਚੀਜ਼ ਹੈ। ਲੋਕ ਕਰੋੜ ਕਰੋੜ ਦੀਆਂ ਗੱਡੀਆਂ ਨੂੰ ਨਹੀਂ ਵੇਂਹਦੇ। ਸੜਕ 'ਤੇ ਕੋਈ ਜਵਾਨ ਘੋੜੀ 'ਤੇ ਚੜ੍ਹਿਆ ਜਾਂਦਾ ਹੋਵੇ ਤਾਂ ਪਿੱਛੋਂ ਮੁੜ ਮੁੜ ਕੇ ਦੇਖਦੇ ਆ ਕਿ ਕਿੰਨੀ ਟੌਰ ਆ। ਟੌਰ ਯਾਰ, ਮੈਂ ਇਸ ਗੱਲ ਨੂੰ ਨਹੀਂ ਮੰਨਦਾ ਕਿ ਆਪਾਂ ਵੱਡੀ ਗੱਡੀ ਲੈ ਲਈਏ ਤੇ ਉਹਦੇ ਨਾਲ ਟੌਰ ਆ। ਟੌਰ ਤਾਂ ਇਹਨਾਂ ਨਾਲ ਆ, ਇਹਨਾਂ 'ਚ ਜਾਨ ਵੱਸਦੀ ਆਪਣੀ। ਮੈਂ ਕਦੇ ਰਾਈਡ ਦੀ ਵੀਡੀਓ ਪਾਊਂਗਾ, ਦੁਨੀਆ ਸੜਕ ਤੇ ਰੋਕ ਰੋਕ ਕੇ ਕਹੂਗੀ ਕਿ ਫੋਟੋ ਖਿਚਾਣੀ ਹੈ, ਤੇ ਗੱਡੀ ਦੇ ਵਿੱਚ ਬੈਠੇ ਵੀਰ ਜੀ, ਭਾਵੇਂ ਤੁਸੀਂ ਆਡੀ ਤੇ ਬੈਠੇ ਜੇ, ਭਾਵੇਂ ਬੀ ਐਮ ਡਬਲਯੂ ਤੇ ਬੈਠੇ ਜੇ, ਤੁਹਾਨੂੰ ਕਿਸੇ ਨੇ ਇਹ ਨਹੀਂ ਕਹਿਣਾ ਵੀਰ ਜੀ ਰੋਕਿਓ ਇੱਕ ਮਿੰਟ ਫੋਟੋ ਖਿਚਾਣੀ ਹੈ। ਇੰਨਾ ਪਿਆਰ ਕਰਦੀ ਆ ਦੁਨੀਆ ਘੋੜਿਆਂ ਨੂੰ, ਤੇ ਹੈ ਹੀ ਪਿਆਰ ਦੇ ਪਾਤਰ ਇਹ, ਕਿਉਂਕਿ ਇਹਨਾਂ ਨੇ ਉਹ ਕੰਮ ਕੀਤੇ ਆ ਇਨਸਾਨਾਂ ਨਾਲ ਕਿ ਇਨਸਾਨ ਇਹਨਾਂ ਦਾ ਕਰਜ਼ਦਾਰ ਆ। ਜਿਹੜੇ ਇਨਸਾਨ ਇਹਨਾਂ ਦੀ ਕਦਰ ਕਰਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦਾ ਮੋਹ ਪਿਆਰ ਕੀ ਆ। ਜਾਨਵਰ ਤਾਂ ਘਰੇ ਹਰ ਕੋਈ ਰੱਖ ਲੈਂਦਾ, ਹਰ ਕਿਸੇ ਦੇ ਘਰੇ ਜਾਨਵਰ ਆ ਜਾਊਗਾ। ਜਾਨਵਰ ਵੀ ਜੀ ਪੈਸਿਆਂ ਨਾਲ ਨਹੀਂ ਮਿਲਦੇ। ਜੇ ਅਸੀਂ ਕਹੀਏ ਅਸੀਂ ਕਰੋੜਪਤੀ ਹਾਂ, ਅਸੀਂ ਘੋੜੇ ਰੱਖੇ ਆ, ਇਹ ਕਿਸਮਤ ਨਾਲ ਮਿਲਦੇ ਆ, ਕਿਸਮਤ ਵਾਲੀਆਂ ਚੀਜ਼ਾਂ ਆ ਇਹ। ਬਾਕੀ ਇਹਨਾਂ ਵਰਗਾ ਪਿਆਰ ਸ਼ਾਇਦ ਹੀ ਆ ਕੋਈ ਕਰ ਸਕੇ, ਕਿਉਂਕਿ ਇਹਨਾਂ ਨੇ ਕੋਈ ਭੇਦਭਾਵ ਨਹੀਂ ਕਰਨਾ। ਇਨਸਾਨ ਇਨਸਾਨ ਨਾਲ ਭੇਦਭਾਵ ਕਰ ਲੈਂਦਾ, ਇਹ ਨਹੀਂ ਕਰਦੇ। ਇਹ ਤਾਂ ਇੰਨਾ ਪਿਆਰ ਦਿੰਦੇ ਆ ਨਾ, ਮੰਨ ਲਓ ਕਿ ਆਪਾਂ ਇੱਕ ਵਾਰੀ ਇਹਨਾਂ ਦੇ ਉੱਤੇ ਹੱਥ ਫੇਰਤਾ ਨਾ, ਤੇ ਦੂਜੀ ਵਾਰ ਨੂੰ ਆਪ ਕੋਲੇ ਆਉਣਗੇ ਕਿ ਸਾਨੂੰ ਪਿਆਰ ਕਰੋ। ਇੱਧਰ ਆ ਪੁੱਤ। ਉਹ ਨਾ ਥੋੜਾ ਕੱਲ੍ਹ ਦੀ ਨਾਰਾਜ਼ਗੀ ਹੋ ਗਈ ਮੇਰੇ ਨਾਲ, ਨੇੜੇ ਨਹੀਂ ਆਉਂਦੀ, ਉਹ ਦੂਰ ਦੂਰ ਰਹਿੰਦੀ। ਉਹ ਵੇਖੋ ਪੂਨਾ, ਆ ਜਾ ਬੇਟੇ। ਇਹ ਰੇਸ਼ਮਾ ਤਾਂ ਆਪਣੀ ਪੂਰੀ ਫੈਨ ਆ। ਇਹਨੂੰ ਇਹ ਹੁੰਦਾ ਕਿ ਮੈਂ ਕੈਮਰਾ ਲੈ ਕੇ ਬੈਠ ਗਿਆ ਤੇ ਮੈਂ ਸ਼ੈਤਾਨੀਆਂ ਕਰਾਂ ਹੁਣ ਇਹਦੇ ਨਾਲ। ਕਈ ਵਾਰੀ ਤਾਂ ਸ਼ੈਤਾਨੀ ਸ਼ੈਤਾਨੀ 'ਚ ਦੰਦੀ ਵੜ ਦਿੰਦੀ। ਬੜਾ ਇਹਨੂੰ ਘਰ ਦੇ ਮੈਂਬਰਾਂ ਵਾਂਗੂ ਰੱਖਣਾ ਪੈਂਦਾ ਜਾਨਵਰ। ਇਹ ਜਾਨਵਰ ਗੁਰੂ ਸਾਹਿਬ ਦੀ ਦੇਣ ਆ, ਨਹੀਂ ਤਾਂ ਪੈਸੇ ਲੈ ਕੇ ਤਾਂ ਜਿੰਨਾ ਮਰਜ਼ੀ ਫਿਰ ਲਓ, ਇਹਨਾਂ ਮਗਰ ਇਹ ਨਹੀਂ ਮਿਲਦੀਆਂ, ਕਿਉਂਕਿ ਇਹਨਾਂ ਨੂੰ ਪਿਆਰ ਚਾਹੀਦਾ।
ਤੇ ਪਿਆਰ ਉਹ ਬੰਦਾ ਹੀ ਕਰੂਗਾ ਜਿਹਦੇ ਦਿਲ 'ਚ ਇਹਨਾਂ ਪ੍ਰਤੀ ਪੂਰਾ ਲਵ you ਆ। ਬਾਕੀ ਅੱਜ ਥੋੜ੍ਹੀ ਵੀਡੀਓ ਲੰਬੀ ਚੱਲ ਗਈ ਆ, ਛੇ ਕੁ ਮਿੰਟ ਦੀ ਹੋ ਗਈ ਆ। ਇੰਨੀ ਲੰਬੀ ਵੀਡੀਓ ਮੈਂ ਕਦੀ ਬਣਾਈ ਨਹੀਂ, ਗੱਲਾਂ ਗੱਲਾਂ 'ਚ ਟਾਈਮ ਨਿਕਲ ਗਿਆ। ਬਾਕੀ ਜੇ ਵੀਰ ਜੀ ਆਪਣੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ। ਤੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।